ਦੀ ਹੱਦ ਸ਼ੁਰੂ ਹੁੰਦੀ ਹੈ। ਇਸ ਕਰਕੇ ਬੜਾ ਵੱਡਾ ਰੁਤਬਾ, ਬੜਾ ਵੱਡਾ ਰੋਜ਼ਾ ਦਾਨੇਵਾਲ ਸਰਕਾਰਾਂ ਦਾ। ਮੈਂ ਖਾਨ ਖਾਨ ਮੈਂ ਗੱਲ ਕਰ ਰਿਹਾ ਸੀ ਕਿ ਦਾਤਾ ਜੀ ਜਿਹੜੇ ਮਸਤ ਵਲੀ ਸਰਕਾਰ, ਇਹਨਾਂ ਦੀ ਬਹੁਤ ਸਾਰੀ ਸੰਗਤ ਪਾਕਿਸਤਾਨ ਵਿੱਚ ਹੈ। ਉੱਥੇ ਆਪਾਂ ਜਦੋਂ ਸਰਚ ਕਰੀਏ ਨਾ ਹਿਸਟਰੀ ਤੇ, YouTube ਤੇ ਜਾ ਕੇ ਹਿਸਟਰੀ ਆਫ ਦਾਨੇਵਾਲ, ਉੱਥੇ ਜਿਹੜੇ ਬਜ਼ੁਰਗ ਹੈ ਉਹ ਦਾਤਾ ਜੀ ਦੇ ਬਹੁਤ ਸਾਰੇ ਕ੍ਰਿਸ਼ਮੇ ਸਾਂਝੇ ਕਰਦੇ ਆ, ਬਹੁਤ ਸਾਰੇ ਐਸੇ ਵਾਕਿਆ ਜਿਹੜੇ ਹੋਏ ਹੈ। ਔਰ ਬੜੀ ਵੱਡੀ ਗੱਲ ਹੈ, ਉੱਥੇ ਪਾਕਿਸਤਾਨ ਵਿੱਚ ਫੈਸਲਾਬਾਦ ਦੇ ਵਿੱਚ, ਸਿਆਲਕੋਟ ਦੇ ਵਿੱਚ ਹਜ਼ਰਤ ਰਹਿਮਤੁੱਲਾਹ ਮਸਤ ਵਲੀ ਸਰਕਾਰ ਦਾ ਨਾਮ ਦਾ ਮੇਲਾ ਹੁੰਦਾ। ਅੱਜ ਵੀ ਮੇਲਾ ਉੱਥੇ ਚੱਲ ਰਿਹਾ ਪਾਕਿਸਤਾਨ ਵਿੱਚ। ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਤੁਸੀਂ ਕਿਤੇ ਸਰਚ ਕਰਕੇ ਦੇਖਿਓ, ਫੇਰ ਪਤਾ ਲੱਗਦਾ। ਵਾਹ ਵਾਹ ਵਾਹ। ਅੱਲਾ ਈਸ਼ਵਰ ਵਾਹਿਗੁਰੂ ਚਾਹੇ ਕਹੇ ਕੋਈ ਰਾਮ, ਸਭ ਕਾ ਮਾਲਕ ਏਕ ਹੈ, ਵੋ ਹੀ ਇੱਕ ਭਗਵਾਨ। ਉਸ ਨੂੰ ਕੁਝ ਵੀ ਕਹਿ ਲੋ, ਉਸ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਕਹਿ ਲੋ, ਉਸ ਨੂੰ ਚਾਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਲੋ, ਉਸ ਨੂੰ ਚਾਹੇ ਭਗਵਾਨ ਵਾਲਮੀਕੀ ਮਹਾਰਾਜ ਕਹਿ ਲੋ, ਕੁਝ ਵੀ ਕਹਿ ਲੋ, ਨਾਮ ਵੱਖੋ ਵੱਖਰੇ ਹੋ ਸਕਦੇ ਆ। ਯਾਰ ਇੱਕ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਇੱਕ ਵਾਰ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਲਈ ਜ਼ੋਰਦਾਰ ਤਾੜੀਆਂ ਚਾਹੀਦੀਆਂ। ਨਾ ਅਗਨੀ ਨਾ ਜਲ ਨਾ ਵਾਯੂ ਨਾ ਧਰਤੀ ਨਾ ਆਕਾਸ਼ ਥਾ, ਸਰਬਪ੍ਰਥਮ ਜੋ ਪ੍ਰਗਟ ਹੁਆ ਵਾਲਮੀਕੀ ਪ੍ਰਕਾਸ਼ ਥਾ। ਇਹ ਉਹਨਾਂ ਦਾ ਰੁਤਬਾ ਬਹੁਤ ਵੱਡਾ ਹੈ। ਇਸ ਕਰਕੇ ਜਿੰਨੀ ਵੀ ਸੰਗਤ ਬੈਠੀ ਹੈ, ਆਪਾਂ ਸਾਰੇ ਗੁਰੂ ਪੀਰ ਪੈਗੰਬਰਾਂ ਔਲੀਆਂ ਦਾ ਹਾਂ ਸੋ ਸਤਿਕਾਰ ਕਰਨਾ ਇਹ ਸਾਡਾ ਫਰਜ਼ ਬਣਦਾ ਹੈ। ਬਹੁਤ ਬਹੁਤ ਮਾਨੀ ਹਜ਼ਰਤ ਅਮਰ ਅਡੋਲ ਰਹਿ ਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ। ਤੇ ਇੱਕ ਤਾੜੀ ਹੋਣੀ ਚਾਹੀਦੀ ਹੈ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ, ਉਹਨਾਂ ਦੇ ਨਾਮ ਲਈ ਵੀ ਜ਼ੋਰਦਾਰ ਤਾੜੀ ਚਾਹੀਦੀ ਹੈ। ਗੁਰੂ ਰਵਿਦਾਸ ਜੇ ਦੁਨੀਆ ਤੇ ਆਉਂਦਾ ਨਾ, ਅੱਜ ਦਾ ਸਮਾਜ ਸਾਨੂੰ ਕਦੇ ਅਪਣਾਉਂਦਾ ਨਾ। ਦਲਿਤਾਂ ਦਾ ਬੱਚਾ ਕੋਈ ਪੜ੍ਹ ਨਹੀਂ ਸੀ ਸਕਦਾ, ਜ਼ੁਲਮ ਦੇ ਖਿਲਾਫ ਕੋਈ ਖੜ ਨਹੀਂ ਸੀ ਸਕਦਾ। ਏਕਤਾ ਦਾ ਨਾਰਾ ਜੇ ਕੌਮ ਵਿੱਚ ਲਾਉਂਦਾ ਨਾ, ਗੁਰੂ ਰਵਿਦਾਸ ਜੇ ਦੁਨੀਆ ਤੇ ਆਉਂਦਾ ਨਾ। ਇਸ ਕਰਕੇ ਬੜੀ ਵੱਡੀ ਸ਼ਕਤੀ, ਬੜੀ ਵੱਡੀ ਪਾਵਰ ਹੈ। ਤੇ ਹੁਣ ਜਦੋਂ ਦੋ ਹਸਤੀਆਂ ਦਾ ਜ਼ਿਕਰ ਹੋ ਗਿਆ, ਉਹ ਤੇ ਇੱਕ ਹਸਤੀ ਲਈ ਜ਼ਰੂਰ ਤਾੜੀਆਂ ਚਾਹੀਦੀਆਂ। ਉਹਨੇ ਡਾਕਟਰ BR Ambedkar ਸਾਹਿਬ, ਬਾਬਾ ਸਾਹਿਬ ਦੇ ਨਾਮ ਲਈ ਜ਼ੋਰਦਾਰ ਤਾੜੀਆਂ ਚਾਹੀਦੀਆਂ। ਉਹ ਇਸ ਕਰਕੇ ਧਾਰਮਿਕ ਸਟੇਜ ਤੇ ਮੈਂ ਜ਼ਿਕਰ ਕਰ ਰਿਹਾ ਕਿ ਇਹ ਬਹੁਤ ਵੱਡੀਆਂ ਹਸਤੀ ਹੋਈਆਂ ਜਿਨ੍ਹਾਂ ਨੇ ਬਹੁਤ ਵੱਡੇ ਮੈਸੇਜ ਦਿੱਤੇ ਹੈ। ਬਾਬਾ ਸਾਹਿਬ ਦਾ ਤਾਂ ਐਸਾ ਮੈਸੇਜ ਹੈ, ਸੂਟ ਬੂਟ ਕੋਈ ਟਾਈ ਪਹਿਨਦਾ ਤੇ ਉਹਨਾਂ ਦੀ ਦੇਣ ਹੈ। ਅੱਜ ਸਾਡੀ ਕੌਮ ਪੜ੍ਹੀ ਲਿਖੀ ਹੈ, ਇਹ ਬਾਬਾ ਸਾਹਿਬ ਦੀ ਦੇਣ ਹੈ। ਇਸ ਕਰਕੇ ਇਹਨਾਂ ਦਰਬਾਰਾਂ ਵਿੱਚ ਆ ਕੇ ਸਾਨੂੰ ਅਦਬ ਸਿੱਖਣ ਨੂੰ ਮਿਲਦਾ ਹੈ, ਇੱਥੇ ਆ ਕੇ ਰਿਸਪੈਕਟ ਕਰਨੀ ਸਾਨੂੰ ਮਿਲਦੀ ਹੈ। ਇਹ ਸਭ ਬਾਬਾ ਸਾਹਿਬ ਦੀ ਬਹੁਤ ਵੱਡੀ ਦੇਣ ਹੈ। ਸੋ ਆਪਣੇ ਆਪਣੇ ਗੁਰੂ ਪੀਰ ਪੈਗੰਬਰ ਦਾ ਤੁਸੀਂ ਸਤਿਕਾਰ ਕਰਦੇ ਹੋ, ਉਹਨਾਂ ਨੂੰ ਇਸ਼ਟ ਮੰਨਦੇ ਹੋ ਔਰ ਉਹਨਾਂ ਦੇ ਪੂਰਨਿਆਂ ਦੇ ਚਰਨਾਂ ਵਿੱਚ ਚਾਹੀਦਾ, ਉਹਨਾਂ ਦੇ ਉਪਦੇਸ਼ ਨੂੰ ਵੀ ਮੰਨਣਾ ਚਾਹੀਦਾ ਹੈ। ਕੱਲਾ ਮੇਲਾ ਦੇਖਣ ਨਾਲ ਗੱਲ ਨਹੀਂ ਹੁੰਦੀ, ਗੱਲ ਅਮਲ ਕਰਨ ਨਾਲ ਹੁੰਦੀ ਹੈ। ਤੇ ਇਸੇ ਕਰਕੇ ਆਓ ਬੜੇ ਪਿਆਰ ਨਾਲ ਸਾਰੇ ਆਪਾਂ ਹੁਣ ਹਾਜ਼ਰੀ ਭਰਦੇ ਹਾਂ। ਮੰਗੀ ਖਾਨ ਜੀ, ਇਹਨਾਂ ਦੇ ਦੋ ਤਿੰਨ ਗਾਣੇ ਰੈਡੀ ਹੈ, ਮੈਨੂੰ ਪਤਾ ਲੱਗ ਗਿਆ, ਤੇ ਇਹਨਾਂ ਦੀ ਹੁਣ ਗੱਡੀ ਵੀ ਰੈਡੀ ਹੈ, ਪਰਫਾਰਮੈਂਸ ਤੋਂ ਬਾਅਦ ਇਹਨਾਂ ਜਾਣਾ। ਹਾਂਜੀ ਕਰੋ ਜੀ, ਬੈਲੈਂਸ ਹੋ ਗਿਆ ਭਾਜੀ, ਕੀ ਕੀ ਰਹਿ ਗਿਆ? ਓਕੇ।
ਮੈਂ ਸਟੈਂਡ ਚੱਕ ਕੇ ਇੱਧਰ ਕਰਦਾ ਤੇ ਤੂੰ ਚੱਕ ਕੇ ਇੱਧਰ ਕਰ ਦੇਣਾ। ਕੀ ਗੱਲ, ਪਹੁੰਚੇ ਟੰਗੇ ਦਰਿਆ ਲੰਘਣਾ? ਮੈਂ ਅਕਸਰ ਸਟੇਜਾਂ ਤੇ ਜ਼ਿਕਰ ਕਰਦਾ ਹੁੰਨਾ, ਇੱਕ ਝੰਡੀ ਪੀਰ ਦਰਬਾਰ ਹੈ, ਉਹ ਵੀ ਸਤਲੁਜ ਦਰਿਆ ਦੇ ਕੰਢੇ ਤੇ ਹੈ। ਇੱਕ ਢਗਾਰੇ ਵਾਲਾ ਮੌਲਾ ਅਲੀ ਸਰਕਾਰ ਦਾ ਦਰਬਾਰ, ਉਹ ਵੀ ਦਰਿਆ ਦੇ ਕੰਢੇ ਤੇ। ਤੇ ਸਾਡੇ ਮਸਤ ਵਲੀ ਸੱਚੀ ਸਰਕਾਰ, ਰਹਿਮਤੁੱਲਾ ਸੱਚੀ ਸਰਕਾਰ, ਇਹਨਾਂ ਦਾ ਰੋਜ਼ਾ ਉਹ ਵੀ ਦਰਿਆ ਦੇ ਕੰਢੇ ਤੇ। ਦਰਿਆ ਇੱਥੇ ਸੀ, ਇਹਨਾਂ ਨੇ ਹੁਕਮ ਕੀਤਾ, ਫਿਰ ਦਰਿਆ ਉੱਧਰ ਚਲ ਗਿਆ। ਦਾਤਾ ਜੀ ਦੇ ਇਹ ਐਸੇ ਐਸੇ ਕਿੱਸੇ ਬਹੁਤ ਫੇਮਸ ਹੋਏ ਆ, ਸੰਗਤਾਂ ਨੇ ਸੁਣੇ ਆ, ਅਕਸਰ ਬਜ਼ੁਰਗਾਂ ਤੋਂ ਸੁਣੇ ਆ। ਦਾਤਾ ਨੇ ਦਰਿਆ ਅੱਗੇ ਲਾਏ ਹੋਏ ਆ। ਬੜੀ ਵੱਡੀ ਗੱਲ ਹੈ ਕਿ ਦਰਿਆਵਾਂ ਦੇ ਮੂੰਹ ਮੋੜ ਦਿੰਦੇ, ਹਵਾਵਾਂ ਦੇ ਮੂੰਹ ਮੋੜ ਦਿੰਦੇ ਆ। ਇਹ ਬੜੀ ਵੱਡੀ ਹਸਤੀ ਨੇ ਬਾਬਾ ਵਲੀ ਸਰਕਾਰ, ਜਿਨ੍ਹਾਂ ਦੇ ਚਰਨਾਂ ਵਿੱਚ ਹਾਜ਼ਰੀ ਭਰ ਰਹੇ ਆ। ਅੱਜ ਕੋਈ ਕਪੂਰਥਲੇ ਤੋਂ ਨਹੀਂ ਹੈ, ਅੱਜ ਕੋਈ ਚੰਡੀਗੜ੍ਹ ਤੋਂ ਨਹੀਂ ਹੈ, ਅੱਜ ਕੋਈ ਲੁਧਿਆਣੇ ਤੋਂ ਨਹੀਂ ਹੈ, ਅੱਜ ਕੋਈ ਅੰਮ੍ਰਿਤਸਰ ਤੋਂ ਨਹੀਂ ਹੈ, ਅੱਜ ਸਾਰੇ ਦਾਨੇਵਾਲ ਵਾਲੇ ਆ। ਤੇ ਇਮਾਨਦਾਰੀ ਨਾਲ ਦੱਸਿਓ, ਜਿਹੜੇ ਆਪਣੇ ਆਪ ਨੂੰ ਅੱਜ ਦਾਨੇਵਾਲ ਵਾਲੇ ਸਮਝਦੇ ਆ, ਇੱਕ ਵਾਰ ਤਾੜੀਆਂ ਵਜਾਓ ਜਿਹੜੇ ਦਾਨੇਵਾਲ ਵਾਲੇ ਨੇ। ਜੈਕਾਰਾ ਮਸਤਾਂ ਵਲੀਆਂ ਦਾ, ਬੋਲੋ ਸੱਚੇ ਦਰਬਾਰ ਕੀ। ਜੈਕਾਰਾ ਮੀਰਾਂ ਗੌਸ ਪਾਕ ਸਰਕਾਰ ਦਾ, ਬੋਲੋ ਸੱਚੇ ਦਰਬਾਰ ਕੀ। ਖਾਨ ਸਾਹਿਬ, ਉਹਨਾਂ ਤੋਂ ਬਾਅਦ ਸਰਦਾਰ ਅਲੀ, ਇੱਕ ਵਾਰ ਜ਼ੋਰਦਾਰ ਤਾੜੀਆਂ ਉਹਨਾਂ ਲਈ ਵੀ ਵਜਾ ਦਿਓ, ਉਹਨਾਂ ਨੇ ਵੀ ਤੁਹਾਡੀ ਨਜ਼ਰ ਹੋਣਾ ਹੈ। ਸੋ ਲਓ ਜੀ, ਹੁਣ ਬਲੈਸਿੰਗ I think ਹੋ ਗਈ ਹੈ। ਅੱਛਾ। ਇਹ ਖਾਨ ਵੀਰੇ ਦਾ ਸਾਰਾ ਗਰੁੱਪ ਜਦੋਂ ਤੁਰਕੀ ਜਾਂਦਾ ਹੈ, ਤੁਰਕੀ, ਉਸ ਤੋਂ ਬਾਅਦ ਸਿੱਧਾ ਦੁਬਈ ਜਾਂਦਾ ਹੈ। ਇਹਨਾਂ ਅਰਬ ਕੰਟਰੀਆਂ ਦੇ ਟੂਰ ਲਵਾਈ ਜਾਣੇ ਤੇ ਯੂਰਪ ਦਾ ਵੀ ਲਵਾਉਣਾ। ਬਦਾਮ ਖਾ। ਓਕੇ ਜੀ, ਠੀਕ ਹੈ। ਮੰਗੀ। ਖਾਨ ਸਾਹਿਬ, ਉਹਨਾਂ ਤੋਂ ਪਹਿਲਾਂ ਏਦਾਂ ਹੀ ਹੈ, ਇਹ BITTTU, Bittu. Khan Sahib, ਉਹਨਾਂ ਦੀ ਹਾਜ਼ਰੀ ਤੋਂ ਪਹਿਲਾਂ ਹੁਕਮ ਹੋਇਆ ਹੈ, ਮੰਗੀ ਖਾਨ ਹੁਣਾਂ ਨੂੰ। ਆਜੋ ਮੰਗੀ ਖਾਨ ਜੀ, ਸੋ ਉਹਨਾਂ ਦੀ ਹਾਜ਼ਰੀ ਹੋਏਗੀ ਇੱਕ ਦੋ ਕਲਾਮਾਂ ਦੇ ਨਾਲ, ਉਸ ਤੋਂ ਬਾਅਦ ਖਾਨ ਸਾਹਿਬ ਉਹ ਤੁਹਾਡੀ ਨਜ਼ਰ ਹੋਣਗੇ। ਇੱਕ ਵਾਰ ਤਾੜੀਆਂ ਦੇ ਦਿਓ, ਜ਼ੋਰਦਾਰ ਤਾੜੀਆਂ ਦੇ ਨਾਲ ਬਲੈਸਿੰਗ ਕਰ ਦਿਓ ਮੰਗੀ ਖਾਨ।